ਨਮਸਕਾਰ ਜੀ, welcome Samana Today news. ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਪ੍ਰਾਚੀਨ ਪੰਚਮੁਖੀ ਮੰਦਿਰ ਸ਼ਿਵਲਿੰਗ ਦੀ ਪੂਜਾ ਅਰਚਨਾ ਅਤੇ ਪਹਿਲੇ ਸੋਮਵਾਰ ਵਰਤ ਰੱਖਣ ਵਾਲੇ ਸ਼ਿਵ ਭਗਤਾਂ ਦਾ ਸੈਲਾਬ ਉਮੜਿਆ ਹੋਇਆ ਸੀ। ਭਗਤ ਸ਼ਿਵਲਿੰਗ ਤੇ ਜਲ ਚੜ੍ਹਾ ਕੇ ਆਪਣੀਆਂ ਮਨੋਕਾਮਨਾ ਮੰਗ ਰਹੇ ਸਨ ਅਤੇ ਪ੍ਰਾਚੀਨ ਸ਼ਿਵਲਿੰਗ ਦਾ ਪੂਜਨ ਕਰਨ ਲਈ ਆਏ ਮੰਗਤ ਸ਼ਰਮਾ, ਪ੍ਰਮੋਦ ਕੁਮਾਰ ਅਤੇ ਮੰਦਿਰ ਦੇ ਪ੍ਰਧਾਨ ਪ੍ਰਭੂ ਨੇ ਦੱਸਿਆ, ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਅੱਜ ਤੜਕਸਾਰ ਤੋਂ ਮੰਦਿਰ ਵਿੱਚ ਭਗਤਾਂ ਦੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਉਹਨਾਂ ਕਿਹਾ ਕਿ ਸਾਵਣ ਦੇ ਮਹੀਨੇ ਵਿੱਚ ਜਿੰਨੇ ਵੀ ਸੋਮਵਾਰ ਆਉਣਗੇ, ਬੜੇ ਸ਼ੁਭ ਮੰਨੇ ਜਾਂਦੇ ਹਨ। ਅੱਜ ਸਾਵਣ ਮਹੀਨੇ ਦੇ ਸ਼ੁਰੂਆਤ ਹੋਈ ਹੈ। ਭਗਵਾਨ ਸ਼ਿਵ ਸ਼ੰਕਰ ਸਭਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਪਹਿਲਾ ਸੋਮਵਾਰ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਹਾਂਜੀ ਹਾਂਜੀ ਅੱਜ ਸੋਮ ਸਾਉਣ ਦਾ ਪਹਿਲਾ ਸੋਮਵਾਰ ਹੈ ਜੀ। ਇੱਥੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਭੋਲੇਨਾਥ ਸਭ ਤੇ ਕਿਰਪਾ ਕਰੇ ਇੱਦਾਂ ਹੀ। ਅੱਜ ਦਾ ਦਿਨ ਜਿਹੜਾ ਸੌ ਦਾ ਵਾਰ ਦਾ ਵਰਤ ਆ, ਬਹੁਤ ਵਧੀਆ ਵਰਤ ਚੱਲ ਰਹੇ ਨੇ, ਸਾਉਣ ਦੇ ਮਹੀਨੇ ਆ ਰਹੇ ਨੇ ਜਿਹੜੇ। ਇਹ ਭੋਲੇਨਾਥ ਸਭ ਤੇ ਕਿਰਪਾ ਕਰੇਗਾ, ਇੱਦਾਂ ਹੀ ਕਿਰਪਾ ਕਰਦੇ ਰਹਿਣ ਭੋਲੇਨਾਥ ਦਾ।
ਮੈਂ ਸਾਰੇ ਭਗਤਾਂ ਨੂੰ, ਭੋਲੇਨਾਥ ਦੇ ਸਾਰੇ ਭਗਤਾਂ ਨੂੰ ਸਾਵਣ ਦੇ ਪਹਿਲੇ ਸੋਮਵਾਰ, ਜੋ ਅੱਜ ਸਾਵਣ ਦਾ ਪਹਿਲਾ ਦਿਨ ਵੀ ਹੈ ਤੇ ਪਹਿਲਾ ਸੋਮਵਾਰ ਵੀ ਹੈ, ਤੇ ਉਹਦੇ ਵਿੱਚ ਜੋ ਭਗਤ ਇੱਥੇ ਪੰਜਮੁਖੀ, ਪ੍ਰਾਚੀਨ ਪੰਜਮੁਖੀ ਸ਼ਿਵ ਮੰਦਰ ਮੰਦਰ ਰਾਮਗੜ੍ਹ ਦੇ ਵਿੱਚ, ਸਮਾਣਾ ਮੰਡੀ ਵਿੱਚ ਜੋ ਇੰਨੀ ਲ- ਸ਼ਰਧਾ ਨਾਲ ਮੱਥਾ ਟੇਕਣ ਆ ਰਹੇ, ਮੈਂ ਉਹਨਾਂ ਨੂੰ ਆਪਣੇ ਵੱਲੋਂ ਪ੍ਰਮਾਤਮਾ ਭੋਲੇਨਾਥ ਉਹਨਾਂ ਤੇ ਆਪਣੇ ਆਸ਼ੀਰਵਾਦ ਬਣਾਏ ਰੱਖਣ। ਤੇ ਇੱਥੇ ਅੱਜ ਸਵੇਰ ਤੋਂ ਹੀ ਸ- ਲੋਕਾਂ ਦੇ ਲਾਈਨ ਲੱਗੀ ਹੋਈ ਹੈ, ਮ- ਮੱਥਾ ਟੇਕਣ ਵਾਸਤੇ ਲੋਕ ਇੱਥੇ ਆ ਰਹੇ ਨੇ। ਪਰਮਾਤਮਾ ਭੋਲੇਨਾਥ ਇਹਨਾਂ ਸਭ ਭਗਤਾਂ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਣ।
ਸੋਮਵਾਰ ਹੈ ਅੱਜ, ਸਾਉਣ ਦੇ ਮਹੀਨੇ ਪਹਿਲੇ ਸੋਮਵਾਰ ਹੈ, ਕੀ ਕਹਿਣਾ ਚਾਹੁੰਦੇ ਹੋ?
हाँ जी।
ਅੱਜ ਸਾਉਣ ਦਾ ਮਹੀਨਾ ਪਹਿਲਾ ਸੋਮਵਾਰ ਹੈ, ਕੀ ਕਹਿਣਾ ਚਾਹੁੰਦੇ ਹੋ?
हाँ, ये जी हर साल की तरह सावन में यहाँ प्राचीन पांचमुखी शिव मंदिर में मेला लगता है और श्रद्धालुओं का तांता लगा रहता है। हाँ जी, और इसी तरह ये चलता रहे और चलता रहेगा। हाँ जी, तो
ਸਭ ਨੂੰ ਮੁਬਾਰਕ ਦੇ ਦਿਓ ਅੱਜ।
हमारी हमारी सर तरफ से जी और मंदिर के सभी श्रद्धालु मेंबरों की तरफ से सभी श्रद्धालुओं का धन्यवाद और सभी का। <laughs>